ਭਾਜੀ ਤੁਹਾਡਾ?
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕੀ ਮਾਮਲਾ ਜਿਹੜਾ ਅੱਗ ਕਿੰਨੇ ਵਜੇ ਲੱਗੀ ਹੈ?
ਇਹ ਅੱਗ ਤਕਰੀਬਨ 10 ਵਜੇ ਦੁਕਾਨ ਬੰਦ ਕਰਕੇ ਗਏ ਆ ਤੇ ਉੱਪਰ ਜਾ ਕੇ ਚਵਾਰੇ 'ਚ ਪੈ ਗਏ। ਤਕਰੀਬਨ 1 ਵਜੇ ਪਤਾ ਲੱਗਿਆ। ਬਿਜਲੀ ਦਾ ਸ਼ਾਰਟ ਵਗੈਰਾ ਅਸੀਂ ਕੱਟ ਕੇ ਜਾਂਦੇ ਹਾਂ।
ਹਾਂ ਹਾਂ
ਇਹਦਾ ਕੋਈ ਕਾਰਨ ਸਾਨੂੰ ਪਤਾ ਨਹੀਂ ਲੱਗ ਰਿਹਾ।
ਭਾਜੀ, ਕਿਵੇਂ ਪਤਾ ਲੱਗਦਾ ਤੁਹਾਨੂੰ?
1 ਵਜੇ ਮੇਰੇ ਬ੍ਰਦਰ ਜੀ ਉੱਠੇ ਸੀਗੇ ਪਿਸ਼ਾਬ ਕਰਨ, ਇਹਨਾਂ ਨੂੰ ਪਤਾ ਲੱਗਿਆ। ਇਹਨਾਂ ਨੇ ਕਾਲ ਕੀਤੀ ਮੈਨੂੰ, ਤਾਂ ਚਵਾਰੇ 'ਚ ਪਏ ਸੀਗੇ। ਫਿਰ ਜਾ ਕੇ ਥੱਲੇ ਅਸੀਂ ਉਤਰੇ ਹਾਂ।
ਕਿੰਨਾ ਕੁ ਨੁਕਸਾਨ ਆ ਜਿਹੜਾ ਇਹਦੇ ਵਿੱਚ ਹੋਇਆ?
ਨੁਕਸਾਨ ਤਾਂ 3 ਤੋਂ 4 ਲੱਖ ਦੇ ਵਿੱਚ ਹੈ ਜੀ।
ਸ਼ੱਕ ਹੈ ਕਿਤੇ?
ਨਹੀਂ, ਹਲੇ ਤਾਂ ਕੋਈ ਸ਼ੱਕ ਨਹੀਂ ਹੈ।
ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਤੁਹਾਡਾ?
ਹਾਂਜੀ, ਹੋਇਆ।
ਕੀ ਕਹਿੰਦੇ ਆ ਉਹ?
ਉਹ ਕਹਿੰਦੇ ਵੀ ਕੋਈ ਨਹੀਂ, ਵੀ ਟੀਮ ਆਊਗੀ ਸਾਡੀ, ਉਹ ਜਾਂਚ ਕਰੇ। ਨਹੀਂ, ਕੋਈ ਨਹੀਂ, ਕੋਈ ਇਨਵਰਟਰ ਵਗੈਰਾ ਨਹੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪੂਰਾ ਇਹ ਦੁਕਾਨ ਦਾ ਘਟਨਾ?
ਮੈਂ ਇਹ ਕਹਿੰਦਾ ਵੀ ਇਹ ਗੁਰਪ੍ਰੀਤ ਸਿੰਘ ਆ ਜਿਹੜਾ, ਇੱਕ ਗਰੀਬ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਰੱਖਦਾ, ਜਿਹੜਾ ਇਹਦਾ ਗੁਜ਼ਾਰਾ ਸੀ ਪਰਿਵਾਰ ਦਾ ਇਸ ਦੁਕਾਨ ਤੋਂ ਚੱਲਦਾ ਸੀ। ਇਹ ਪਰਿਵਾਰ ਪਹਿਲਾਂ ਵੀ ਕਰਜ਼ੇ ਦੀ ਮਾਰ ਹੇਠ ਆ। ਇਹ ਕਿਸੇ ਸ਼ਰਾਰਤੀ ਅਨਸਰ ਨੇ ਇਹਨਾਂ ਦੀ ਜਿਹੜੀ ਕਰਿਆਨੇ ਦੀ ਦੁਕਾਨ ਆ ਉਸ ਨੂੰ ਅੱਗ ਲਾਤੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੁਲਾਇਆ ਸੀ, ਉਹਨਾਂ ਨੇ ਵੀ ਆ ਕੇ ਮਤਲਬ ਦੇਖਿਆ ਤੇ ਉਹਨਾਂ ਨੇ ਮਤਲਬ ਆ ਜਿਹੜੀ ਆਪਣੀ ਕਹਿੰਦੇ ਆ ਵੀ ਜਾਂਚ ਟੀਮ ਆ ਕੋਈ, ਉਹ ਬੁਲਾਈ ਆ ਇੱਥੇ। ਤੇ ਉਹ ਬੁਲਾ ਕੇ ਕਹਿੰਦੇ ਵੀ ਉਦੋਂ ਬਾਅਦ ਅਸੀਂ ਦੇਖਦੇ ਆ ਵੀ ਕੀ ਆ, ਇਹਦਾ ਕੀ ਹੱਲ ਹੋ ਸਕਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੇਕਰ ਕੱਲ ਜੀ ਪਰਿਵਾਰ ਕਿਹੋ ਜਿਹਾ, ਪਿਛੋਕੜ ਕਿਹੋ ਜਿਹਾ ਪਰਿਵਾਰ?
ਇਹ ਪਰਿਵਾਰ ਨਰਮ ਪਰਿਵਾਰ ਆ ਜੀ, ਸਾਰਿਆਂ ਨੇ ਆਂਢ ਗੁਆਂਢ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਵਧੀਆ ਮਿਲਵਰਤਨ ਆ ਇਹਨਾਂ ਦਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ। ਪਰ ਫਿਰ ਵੀ ਕਿਸੇ ਨੂੰ ਪਤਾ ਨਹੀਂ ਕੀ ਤਕਲੀਫ ਆ ਵੀ ਪਰਿਵਾਰ ਕਿਉਂ ਰੋਜੀ ਰੋਟੀ ਕਮਾ ਰਿਹਾ ਇਸ ਦੁਕਾਨ ਦੇ ਉੱਤੋਂ। ਕਿਸੇ ਨੇ ਸ਼ਰਾਰਤ ਕਰਕੇ ਇਸ ਦੁਕਾਨ ਨੂੰ ਜਿਹੜੀ ਉਹ ਅੱਗ ਲਗਾਈ ਹੈ।
ਤੇ ਤੁਸੀਂ ਕਿਹਾ ਕਿ ਸ਼ਰਾਰਤੀ ਅਨਸਰ ਦਾ ਹੱਥ ਲੱਗਦਾ, ਤਾਂ ਜਿਵੇਂ ਦੁਕਾਨ ਦੀ ਚਾਰ ਦੀਵਾਰੀ ਹੈ ਜੀ ਤਾਂ ਤੁਹਾਨੂੰ ਕਿਵੇਂ ਲੱਗਦਾ ਵੀ ਸ਼ਰਾਰਤੀ ਅਨਸਰ ਦਾ?
ਜੀ, ਇਹ ਇੱਧਰਲੀ ਸਾਈਡ ਆ, ਮਤਲਬ ਸ਼ਰਾਰਤੀ ਅਨਸਰ ਨੇ ਨਾ ਸ਼ਟਰ ਨੂੰ ਪਿੱਛੇ ਕਰਕੇ ਕਿਸੇ ਚੀਜ਼ ਨਾਲ, ਉਹ ਵਿੱਚ ਦੀ ਕਿਸੇ ਮਤਲਬ ਕੈਮੀਕਲ ਦੇ ਨਾਲ, ਪੈਟਰੋਲ ਡੀਜ਼ਲ ਕੁਛ ਵੀ ਲਾ ਲਓ ਆਪਾਂ, ਉਸ ਦੇ ਨਾਲ ਸਾਨੂੰ ਸ਼ੱਕ ਆ ਵੀ ਉਸ ਦੇ ਨਾਲ ਉਹਨਾਂ ਨੇ ਅੱਗ ਲਾਈ ਆ। ਉਹ ਕੌਲੇ ਦੇ ਉੱਤੇ ਨਿਸ਼ਾਨ ਵੀ ਆ ਥੰਧਿਆਈ ਦੇ, ਵੀ ਪਤਾ ਨਹੀਂ ਮਤਲਬ ਉਹਨੂੰ ਕਿਵੇਂ ਸੁੱਝਿਆ, ਕਿਵੇਂ ਕੀ ਕੀਤਾ ਉਹਨੇ, ਕੀ ਇਹਨਾਂ ਨਾਲ ਪਰਿਵਾਰ ਨਾਲ ਉਹਦੀ ਦੁਸ਼ਮਣੀ ਸੀ। ਤੇ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਪਰਿਵਾਰ ਆ ਜਿਹੜਾ ਗਰੀਬੀ ਰੇਖਾ ਦੇ ਵਿੱਚ ਆਉਂਦਾ, ਇਹਨੂੰ ਪਰਿਵਾਰ ਨੂੰ ਰੋਜੀ ਰੋਟੀ ਦਾ ਸਾਧਨ ਦੁਬਾਰਾ ਮੁਹੱਈਆ ਕਰਾਉਣ ਦੇ ਲਈ ਸਰਕਾਰ ਆੜੂ ਜੀ ਇਹਨਾਂ ਦੀ ਪਹਿਲ ਦੇ ਆਧਾਰ ਤੇ ਮਦਦ ਕਰੇ।
ਸਰਕਾਰ ਵੀ ਹੈਗੀ ਤਾਂ ਬਾਕੀ ਜਿਵੇਂ ਆਪਾਂ ਗੱਲ ਕਰੀਏ ਸਾਡੇ ਸਮਾਜ ਸੇਵੀ।
ਕੀ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਮਦਦ ਕਰਦੇ ਨੇ, ਉਹਨਾਂ ਨੂੰ ਕੀ?
ਅਸੀਂ ਸਾਰੇ ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਹਾਂ ਵੀ ਚਲੋ ਪਰਿਵਾਰ ਦਾ ਜਿਹੜਾ ਰੋਜੀ ਰੋਟੀ ਦਾ ਸਾਧਨ ਇਹ ਸੀ, ਜੇ ਕੋਈ ਮਤਲਬ ਸਮਾਜ ਸੇਵੀ ਆ, ਇਹਨਾਂ ਨੂੰ ਦੁਬਾਰਾ ਦੁਕਾਨ ਦੇ ਵਿੱਚ ਜਿਹੜਾ ਸਮਾਨ ਪਾਉਣ ਦੇ ਲਈ ਸਹਾਇਤਾ ਕਰਨੀ ਚਾਹੁੰਦਾ, ਅਸੀਂ ਉਹਨਾਂ ਨੂੰ ਜੀ ਆਇਆਂ ਕਰਦੇ ਹਾਂ, welcome ਆ ਉਹਨਾਂ ਦਾ। ਵੱਧ ਤੋਂ ਵੱਧ ਜਿਹੜੇ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਵੀ ਉਹ ਇਹਨਾਂ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ।
ਅਸਲ ਜਿਹੜਾ ਇਸ ਵਕਤ ਇਹਨਾਂ ਸਮਾਨ ਪਿਆ ਸੀ ਸਾਰਾ ਕੁਝ?
ਬਿਲਕੁਲ ਜੀ, ਸਾਰਾ ਸਮਾਨ ਆ ਉਹ ਸੜ ਕੇ ਸੁਆਹ ਹੋ ਗਿਆ ਜੀ, ਇੱਥੇ ਕੁਝ ਵੀ ਬਚਿਆ ਨਹੀਂ ਦੁਕਾਨ ਦੇ ਵਿੱਚ।
ਤੁਹਾਨੂੰ ਕੀ ਲੱਗਦਾ ਦੁਬਾਰਾ ਇਹਨੂੰ ਕਰਦੇ ਕਰੇਗਾ?